ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਜਿਹੜਾ ਇਸ ਵੀਡੀਓ ਦੇ ਵਿੱਚ ਕਵਰ ਕਰਨ ਜਾ ਰਹੇ ਹਾਂ। ਬਹੁਤ ਸਾਰੇ ਕੈਂਡੀਡੇਟਸ ਅਕਸਰ ਕਨਫਿਊਜ਼ ਹੁੰਦੇ ਨੇ ਕਿ E T T ਜ਼ਿਆਦਾ ਬੈਟਰ ਹੈ ਜਾਂ B.Ed ਵਧੀਆ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਐਡਮਿਸ਼ਨਸ ਜਿਹੜੀਆਂ ਨੇ ਸਟਾਰਟ ਹੋ ਚੁੱਕੀਆਂ ਨੇ ਤੇ ਬਹੁਤ ਸਾਰੇ ਕੈਂਡੀਡੇਟਸ ਹਲੇ ਵੀ ਕਨਫਿਊਜ਼ ਨੇ। ਕਮੈਂਟਸ ਦੇ ਵਿੱਚ ਬਹੁਤ ਸਾਰੇ ਕੈਂਡੀਡੇਟਸ ਅਕਸਰ ਪੁੱਛਦੇ ਨੇ ਕਿ E T T ਕਰਨ ਦਾ ਫਾਇਦਾ ਹੈ ਜਾਂ B.Ed ਕਰਨ ਦਾ ਫਾਇਦਾ ਹੈ, ਦੋਨਾਂ ਦੇ ਵਿੱਚ ਕੀ ਡਿਫਰੈਂਸ ਹੈ, ਦੋਨਾਂ ਕੋਰਸਿਸ ਦੇ ਲਈ ਐਲੀਜੀਬਿਲਟੀ ਕੀ ਹੈ, ਕਿੰਨੇ ਟਾਈਮ ਦਾ ਇਹ ਕੋਰਸ ਹੁੰਦਾ ਹੈ, ਠੀਕ ਹੈ। ਤਾਂ ਓਵਰਆਲ ਆਪਾਂ ਸਿਰਫ ਇੱਕ ਸਿੰਗਲ ਵੀਡੀਓ ਦੇ ਵਿੱਚ ਸਾਰੇ ਪੁਆਇੰਟਸ ਜਿਹੜੇ ਆ ਡਿਸਕਸ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਆਪਾਂ ਸਟੈਪ ਬਾਏ ਸਟੈਪ ਸਾਰੀ ਚੀਜ਼ਾਂ ਜਿਹੜੀਆਂ ਨੇ ਇੱਕ ਇੱਕ ਕਰਕੇ ਡਿਸਕਸ ਕਰਾਂਗੇ। ਤਾਂ ਆਪਾਂ ਇੱਕ ਸਾਈਡ ਲਿਖ ਰਹੇ ਹਾਂ ਜੀ E T T ਤੇ ਇੱਕ ਸਾਈਡ ਆਪਾਂ ਲਿਖ ਰਹੇ ਹਾਂ B.Ed। ਕਲੀਅਰ ਹੈ? ਤਾਂ ਦੇਖੋ, ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ E T T ਦੀ ਫੁੱਲ ਫਾਰਮ ਕੀ ਹੈ B.Ed ਦੀ, ਠੀਕ ਹੈ। E T T ਹੁੰਦਾ ਐਲੀਮੈਂਟਰੀ ਟੀਚਰ ਟ੍ਰੇਨਿੰਗ। ਜੇ ਤੁਸੀਂ E T T, ਵੈਸੇ ਅੱਜ ਕੱਲ੍ਹ ਇਸ ਨੂੰ D L Ed ਕਹਿੰਦੇ ਨੇ, ਠੀਕ ਹੈ, E L E T T ਕਿਤੇ ਕਿਤੇ ਦੇਖਣ ਨੂੰ ਮਿਲਦਾ ਹੈ, D L Ed ਕਹਿੰਦੇ ਨੇ, ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ, ਠੀਕ ਹੈ। ਤੇ ਇਹ ਹੈਗੀ ਹੈ B.Ed, bachelor of education. ਹੁਣ ਆਪਾਂ ਗੱਲ ਕਰ ਲਈਏ ਕਿ ਕਿੰਨੇ ਸਾਲ ਦੇ ਹੁੰਦੇ ਨੇ। ਜੇ ਆਪਾਂ E T T ਦੀ ਗੱਲ ਕਰੀਏ, ਜੇ ਤੁਸੀਂ E T T ਕਰਨਾ ਚਾਹੁੰਦੇ ਹੋ ਤਾਂ ਇਹ ਹੁੰਦਾ ਹੈ ਜੀ ਦੋ ਸਾਲ ਦਾ ਕੋਰਸ, ਠੀਕ ਹੈ। ਤੇ ਜੇ ਤੁਸੀਂ B.Ed ਕਰਨਾ ਚਾਹੁੰਦੇ ਹੋ ਤਾਂ ਇਹ ਵੀ ਸੇਮ ਐਜ਼ it ਦੋ ਸਾਲ ਦਾ, ਯਾਨੀ ਕਿ ਦੋਨਾਂ ਦੇ ਵਿੱਚ ਟਾਈਮ ਪੀਰੀਅਡ ਜਿਹੜਾ ਸੇਮ ਹੈ, ਦੋਨੋਂ ਹੀ ਕੋਰਸ ਜਿਹੜੇ ਨੇ ਦੋ ਸਾਲ ਦੇ ਨੇ। ਇਸੇ ਕਰਕੇ ਕੈਂਡੀਡੇਟਸ ਕਨਫਿਊਜ਼ ਹੁੰਦੇ ਨੇ ਕਿ ਅਸੀਂ ਕਿਸ ਵੱਲ ਜਾਈਏ, ਠੀਕ ਹੈ। ਟਾਈਮਿੰਗ ਪਤਾ ਲੱਗ ਗਈ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈ ਜੀ ਐਲੀਜੀਬਿਲਟੀ ਦੀ ਕਿ E T T ਕੌਣ ਕਰ ਸਕਦਾ ਹੈ ਤੇ B.Ed ਕੌਣ ਕਰ ਸਕਦਾ ਹੈ। ਦੇਖੋ, ਜੇ ਤੁਸੀਂ E T T ਕਰਨੀ ਹੈ ਤਾਂ ਤੁਹਾਡੇ ਕੋਲ ਜਿਹੜੀ ਹੈ ਬੀ ਏ ਹੋਣੀ ਚਾਹੀਦੀ ਹੈ, ਯਾਨੀ ਕਿ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ, ਠੀਕ ਹੈ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ E T T ਦੇ ਲਈ ਸਿਰਫ ਔਰ ਸਿਰਫ ਪਲੱਸ ਟੂ ਹੁੰਦੀ ਸੀ, ਲੇਕਿਨ ਹੁਣ ਜਿਹੜਾ ਹੈ E T T ਦੇ ਲਈ ਬੀ ਏ ਹੋਊਗੀ, ਠੀਕ ਹੈ। ਗ੍ਰੈਜੂਏਸ਼ਨ ਤੁਹਾਡੇ ਕੋਲ ਮਸਟ have ਹੋਣੀ ਚਾਹੀਦੀ ਹੈ। B.Ed ਦੀ ਜੇ ਗੱਲ ਕਰੀਏ, ਐਜ਼ it same, ਠੀਕ ਹੈ, ਬੀ ਏ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਗ੍ਰੈਜੂਏਸ਼ਨ ਤੁਸੀਂ ਕੀਤੀ ਹੋਵੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਐਡਮਿਸ਼ਨਸ ਦੀ, ਐਡਮਿਸ਼ਨਸ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਦੇਖੋ, E T T ਦੇ ਲਈ ਵੀ ਸਰਕਾਰੀ ਕਾਲਜ ਨੇ, ਜਿਹਨੂੰ ਆਪਾਂ ਡਾਈਟ ਕਹਿ ਦਿੰਦੇ ਹਾਂ, ਠੀਕ ਹੈ, ਤੇ B.Ed ਦੇ ਲਈ ਵੀ ਨੇ। ਜੇਕਰ ਤੁਹਾਨੂੰ ਸਰਕਾਰੀ ਕਾਲਜਾਂ ਦੇ ਵਿੱਚ ਸੀਟ ਨਹੀਂ ਮਿਲ ਰਹੀ ਤਾਂ ਤੁਸੀਂ ਪ੍ਰਾਈਵੇਟ ਕਾਲਜ ਦੇ ਥਰੂ ਵੀ ਦੋਨੋਂ ਹੀ ਕੋਰਸ ਜਿਹੜਾ ਹੈ ਉਹ ਕਰ ਸਕਦੇ ਹੋ। ਕਲੀਅਰ ਹੈ? ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰ ਲਈਏ ਕਿ ਮੰਨ ਲਓ ਤੁਸੀਂ E T T ਕਰ ਲਈ, ਠੀਕ ਹੈ, ਤਾਂ ਤੁਸੀਂ ਕਿਹੜੀ ਕਲਾਸ ਨੂੰ ਟੀਚ ਕਰੋਗੇ, ਯਾਨੀ ਕਿ ਤੁਸੀਂ ਕਿਹੜੀ ਕਲਾਸ ਦੇ ਟੀਚਰ ਬਣੋਗੇ, ਠੀਕ ਹੈ। ਤਾਂ ਜਿਹੜੀ E T T ਹੁੰਦੀ ਹੈ ਉਹ ਹੁੰਦੀ ਹੈ ਜੀ ਪ੍ਰਾਇਮਰੀ ਸਕੂਲ ਦੇ ਟੀਚਰ, ਠੀਕ ਹੈ, ਜਿਹੜੇ ਕਿ ਆਪਣਾ ਨਰਸਰੀ ਤੋਂ ਲੈ ਕੇ ਪੰਜਵੀਂ ਤੱਕ ਦੇ ਸਕੂਲ ਹੁੰਦੇ ਨੇ ਪ੍ਰਾਇਮਰੀ, ਪਹਿਲੀ ਤੋਂ ਪੰਜਵੀਂ, ਠੀਕ ਹੈ। ਉਸ ਦੇ ਵਿੱਚ ਜਿਹੜੇ ਟੀਚਰ ਹੁੰਦੇ ਨੇ ਉਹ ਹੁੰਦੇ ਨੇ E T T, ਯਾਨੀ ਕਿ ਜਿਹੜੇ ਪ੍ਰਾਇਮਰੀ ਟੀਚਰ ਹੁੰਦੇ ਨੇ, ਠੀਕ ਹੈ। ਤਾਂ ਉਹ ਟੀਚ ਕਰਦੇ ਨੇ ਪਹਿਲੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਦਿਆਂ ਨੂੰ। ਜੇ ਤੁਸੀਂ B.Ed ਕਰ ਰਹੇ ਹੋ ਤਾਂ ਤੁਸੀਂ ਟੀਚ ਕਰੋਗੇ ਜੀ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦੇ ਕਲਾਸ ਦੇ ਬੱਚਿਆਂ ਨੂੰ, ਯਾਨੀ ਕਿ ਤੁਸੀਂ ਅਪਰ ਪ੍ਰਾਇਮਰੀ ਸਕੂਲ ਦੇ ਵਿੱਚ ਚਲੇ ਜਾਓਗੇ, ਠੀਕ ਹੈ। ਤਾਂ ਦੋਨਾਂ ਦੇ ਵਿੱਚ ਬਹੁਤ ਹੀ ਜਿਹੜਾ ਹੈ ਮੇਨ ਡਿਫਰੈਂਸ ਇਹੀ ਹੈ ਕਿ ਜਿਹੜੇ E T T ਵਾਲੇ ਹੁੰਦੇ ਨੇ ਉਹ ਪ੍ਰਾਇਮਰੀ ਸਕੂਲ ਦੇ ਵਿੱਚ ਕੰਮ ਕਰਦੇ ਨੇ, ਪ੍ਰਾਇਮਰੀ ਟੀਚਰ ਹੁੰਦੇ ਨੇ, B.Ed ਵਾਲੇ ਜਿਹੜੇ ਨੇ ਅਪਰ ਪ੍ਰਾਇਮਰੀ ਟੀਚਰ ਹੁੰਦੇ ਨੇ, ਯਾਨੀ ਕਿ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਉਹਨਾਂ ਉਹਨਾਂ ਨੂੰ ਟੀਚ ਕਰਦੇ ਨੇ, ਠੀਕ ਹੈ ਜੀ।
ਉਸ ਤੋਂ ਬਾਅਦ ਅੱਗੇ ਵਧਦੇ ਹਾਂ। ਅੱਗੇ ਆਪਾਂ ਗੱਲ ਕਰ ਲਈਏ ਜੀ ਜੋਬ ਸਕੋਪ ਦੀ, ਠੀਕ ਹੈ, ਜਿਹੜਾ ਸਭ ਤੋਂ ਵੱਧ ਕੁਐਸਚਨ ਅਰਾਈਜ਼ ਹੁੰਦਾ ਹੈ ਕਿ ਸਭ ਤੋਂ ਵੱਧ ਨੌਕਰੀਆਂ ਕਿਸ ਦੇ ਵਿੱਚ ਮਿਲਦੀਆਂ ਹਨ ਜਾਂ ਛੇਤੀ ਨੌਕਰੀ ਕਿਸ ਦੇ ਵਿੱਚ ਮਿਲਦੀ ਹੈ, ਠੀਕ ਹੈ। ਆਪਾਂ ਇੱਕ ਸਾਈਡ ਈਟੀਟੀ ਨੂੰ ਲੈ ਕੇ ਚੱਲ ਰਹੇ ਹਾਂ ਤੇ ਇੱਕ ਸਾਈਡ ਆਪਾਂ ਗੱਲ ਕਰ ਰਹੇ ਹਾਂ ਬੀਐਡ ਦੀ। ਦੇਖੋ, ਜੇ ਆਪਾਂ ਜੋਬ ਸਕੋਪ ਦੀ ਗੱਲ ਕਰੀਏ, ਹੁਣ ਤੱਕ ਦਾ ਜਿੰਨੀਆਂ ਵੀ ਪੋਸਟਾਂ ਆ ਚੁੱਕੀਆਂ ਨੇ ਪੁਰਾਣੀਆਂ, ਠੀਕ ਹੈ, ਉਹਨਾਂ ਦੇ ਬਿਹਾਫ 'ਤੇ ਤੁਸੀਂ ਆਪ ਵੀ ਐਨਾਲਾਈਜ਼ ਕਰੋਗੇ, ਤੁਹਾਨੂੰ ਪਤਾ ਲੱਗ ਜਾਏਗਾ। ਦੇਖੋ, ਜ਼ਿਆਦਾ ਕੰਪੀਟੀਸ਼ਨ ਹੈਗਾ ਬੀਐਡ ਦੇ ਵਿੱਚ, ਠੀਕ ਹੈ। ਇਹ ਗੱਲ ਮੈਂ ਕਲੀਅਰ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਕਿਸ ਕਰਕੇ ਕਰ ਰਹੀ ਹਾਂ? ਕਿਉਂਕਿ ਮੈਂ ਤੁਹਾਨੂੰ ਇਸ ਇੱਕ ਐਗਜ਼ਾਮਪਲ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ। ਮੰਨ ਲਓ ਤੁਹਾਡੇ ਕੋਲ ਈਟੀਟੀ ਦੀ ਪੰਜ ਹਜ਼ਾਰ ਪੋਸਟ ਆਈਆਂ ਨੇ, ਠੀਕ ਹੈ, ਸਰਕਾਰ ਵੱਲੋਂ ਪੰਜ ਹਜ਼ਾਰ ਈਟੀਟੀ ਦੀਆਂ ਪੋਸਟਾਂ ਕੱਢਤੀਆਂ ਤੇ ਸੇਮ ਐਜ਼ it ਪੰਜ ਹਜ਼ਾਰ ਬੀਐਡ ਦੀਆਂ ਪੋਸਟਾਂ ਆ ਗਈਆਂ। ਕਲੀਅਰ ਹੈ? ਤਾਂ ਹੁਣ ਦੇਖਣ ਨੂੰ ਤੁਹਾਨੂੰ ਸੇਮ ਲੱਗ ਰਿਹਾ, ਲੇਕਿਨ ਇਸ ਦੇ ਵਿੱਚ ਕੰਪੀਟੀਸ਼ਨ ਬੀਐਡ ਵਿੱਚ ਕਿਉਂ ਜ਼ਿਆਦਾ ਹੈ? ਕਿਉਂਕਿ ਇਹ ਜਿਹੜੀ ਪੰਜ ਹਜ਼ਾਰ ਪੋਸਟ ਹੈ, ਇਹ ਸਾਰੀ ਹੀ ਈਟੀਟੀ ਹੈ, ਯਾਨੀ ਕਿ ਤੁਹਾਡੀ ਜਿਹੜੀ ਸਿਲੈਕਸ਼ਨ ਹੋਊਗੀ ਪੰਜ ਹਜ਼ਾਰ ਦੇ ਵਿੱਚੋਂ ਹੀ ਹੋਊਗੀ, ਠੀਕ ਹੈ, ਯਾਨੀ ਕਿ ਤੁਸੀਂ ਪੰਜ ਹਜ਼ਾਰ ਦੇ ਵਿੱਚੋਂ ਇੱਕ ਸੀਟ ਲੈਣੀ ਹੈ। ਲੇਕਿਨ ਜੇ ਤੁਸੀਂ ਬੀਐਡ ਵੱਲ ਜਾ ਰਹੇ ਹੋ ਤਾਂ ਪੰਜ ਹਜ਼ਾਰ ਤੁਹਾਨੂੰ ਪੋਸਟ ਦਿਖ ਰਹੀ ਹੈ, ਲੇਕਿਨ ਇਹ ਤੁਹਾਡੇ ਲਈ ਪੰਜ ਹਜ਼ਾਰ ਨਹੀਂ ਹੈਗੀ, ਕਿਉਂਕਿ ਇਹ ਜਿਹੜੀਆਂ ਨੇ ਵੰਡੀਆਂ ਜਾਣਗੀਆਂ। ਹੁਣ ਦੇਖੋ, ਜਿਹੜੇ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦੇ ਸਟੂਡੈਂਟਸ ਨੇ, ਠੀਕ ਹੈ, ਉਹਨਾਂ ਨੂੰ ਆਪਾਂ ਛੇ ਸਬਜੈਕਟ ਮੋਸਟਲੀ ਦੇਖਦੇ ਹਾਂ main, English, Punjabi, Hindi, S S T, science, math, ਠੀਕ ਹੈ। ਤਾਂ ਇਹ ਪੰਜ ਹਜ਼ਾਰ ਦੇ ਵਿੱਚ ਵੀ ਪੋਸਟਾਂ ਵੰਡੀਆਂ ਹੋਣਗੀਆਂ, ਯਾਨੀ ਕਿ ਐਗਜ਼ਾਮਪਲ ਦੇ ਤੌਰ 'ਤੇ ਤੁਸੀਂ ਮੰਨ ਲਓ ਵੀ ਛੇ ਸੌ ਇੰਗਲਿਸ਼ ਦੀ ਪੋਸਟ ਹੈ, ਅੱਠ ਸੌ ਪੰਜਾਬੀ ਦੀ ਪੋਸਟ ਹੈ, ਠੀਕ ਹੈ, ਗਿਆਰਾਂ ਸੌ ਐਸ ਐਸ ਟੀ ਦੀ ਪੋਸਟ ਹੈ। ਤਾਂ ਇਸ ਤਰੀਕੇ ਨਾਲ ਇਹ ਪੋਸਟਾਂ ਜਿਹੜੀਆਂ ਨੇ ਵੰਡੀਆਂ ਜਾਣਗੀਆਂ, ਯਾਨੀ ਪੰਜ ਹਜ਼ਾਰ ਨੂੰ ਆਪਾਂ ਵੱਖ-ਵੱਖ ਉਸਦੇ ਵਿੱਚ ਡਿਵਾਈਡ ਕਰ ਦਾਂਗੇ। ਤਾਂ ਤੁਸੀਂ ਇਹ ਸਮਝ ਲਓ ਵੀ ਕਿੱਥੇ ਤੁਸੀਂ ਪੰਜ ਹਜ਼ਾਰ ਦੇ ਵਿੱਚੋਂ ਸੀਟ ਲੈਣੀ ਹੈ, ਕਿੱਥੇ ਮੰਨ ਲਓ ਤੁਸੀਂ ਐਸ ਐਸ ਟੀ ਦੇ ਟੀਚਰ ਬਣਨਾ ਹੈ ਜਾਂ ਤੁਸੀਂ ਪੰਜਾਬੀ ਦੇ ਟੀਚਰ ਬਣਨਾ ਹੈ, ਤਾਂ ਉਹਦੀ ਸਿਰਫ ਪੋਸਟ ਹੀ ਨੌ ਸੌ ਹੈ, ਤਾਂ ਨੌ ਸੌ ਦੇ ਵਿੱਚੋਂ ਤੁਹਾਡਾ ਨਾਮ ਛੇਤੀ ਆਊਗਾ ਕਿ ਪੰਜ ਹਜ਼ਾਰ ਦੇ ਵਿੱਚ ਛੇਤੀ ਆਊਗਾ? ਠੀਕ ਹੈ। ਤਾਂ ਇਹ ਚੀਜ਼ ਕਰਕੇ ਜਿਹੜਾ I hope ਤੁਸੀਂ ਕਲੀਅਰ ਹੋ ਗਏ ਹੋਵੋਗੇ, ਯਾਨੀ ਕਿ ਨੰਬਰ ਆਫ ਪੋਸਟ ਦੇ ਅਕੋਰਡਿੰਗ ਤੁਸੀਂ ਆਪਣੇ ਆਪ ਦੇਖ ਸਕਦੇ ਹੋ ਵੀ ਈਟੀਟੀ ਦੇ ਵਿੱਚ ਕੰਪੀਟੀਸ਼ਨ ਇੰਨਾ ਨਹੀਂ ਹੈਗਾ ਜਿੰਨਾ ਬੀਐਡ ਦੇ ਵਿੱਚ ਹੈ, ਕਿਉਂਕਿ ਉਸ ਦੇ ਵਿੱਚ ਜਿਹੜੇ ਨੇ ਸਬਜੈਕਟ ਦੇ ਅਕੋਰਡਿੰਗ ਪੋਸਟਾਂ ਵੰਡੀਆਂ ਜਾਂਦੀਆਂ ਨੇ, ਠੀਕ ਹੈ। ਇੱਥੇ ਜਿੱਥੇ ਆਪਣੇ ਕੋਲ ਪੰਜ ਹਜ਼ਾਰ ਪੋਸਟਾਂ ਹੋਣਗੀਆਂ ਈਟੀਟੀ ਦੇ ਵਿੱਚ, ਉੱਥੇ ਆਪਣੇ ਕੋਲ ਬੀਐਡ ਦੇ ਵਿੱਚ ਉਹੀ ਪੰਜ ਹਜ਼ਾਰ ਪੋਸਟਾਂ ਵੰਡ ਜਾਣਗੀਆਂ, ਠੀਕ ਹੈ, ਅਲੱਗ-ਅਲੱਗ ਸਬਜੈਕਟ ਦੇ ਵਿੱਚ। ਤਾਂ ਉਹਦੇ ਵਿੱਚ ਜਿਹੜਾ ਹੈ ਬਹੁਤ ਕੰਪੀਟੀਸ਼ਨ ਹੋ ਜਾਂਦਾ ਹੈ। ਕਲੀਅਰ ਹੈ? ਇੰਨੀ ਗੱਲ ਕਲੀਅਰ ਹੈ? ਦੂਜੀ ਗੱਲ, ਜੇ ਆਪਾਂ ਗੱਲ ਕਰ ਲਈਏ ਕਿ ਦੋਨਾਂ ਦੇ ਲਈ ਕਿਹੜਾ ਟੈਟ ਹੁੰਦਾ ਹੈ। ਟੈਟ ਦੇਖੋ, ਮੈਂ ਤੁਹਾਨੂੰ ਕਈ ਸਟੂਡੈਂਟਸ ਨੂੰ ਹੋ ਸਕਦਾ ਟੈਟ ਬਾਰੇ ਨਾ ਪਤਾ ਹੋਵੇ, ਠੀਕ ਹੈ। ਟੈਟ ਹੁੰਦਾ ਹੈ ਜੀ ਟੀਚਰ ਐਲੀਜੀਬਿਲਟੀ ਟੈਸਟ, ਠੀਕ ਹੈ, ਟੀਚਰ ਐਲੀਜੀਬਿਲਟੀ ਟੈਸਟ। ਜਦੋਂ ਤੁਸੀਂ ਈਟੀਟੀ ਕਰ ਲਈ, ਠੀਕ ਹੈ, ਤਾਂ ਵੀ ਤੁਹਾਡਾ ਟੈਟ ਹੋਏਗਾ। ਜੇ ਤੁਸੀਂ ਬੀਐਡ ਕਰ ਲਈ ਤਾਂ ਵੀ ਤੁਹਾਡਾ ਟੈਟ ਹੋਏਗਾ, ਯਾਨੀ ਕਿ ਤੁਹਾਨੂੰ ਇਹ ਪੇਪਰ ਕੱਢਣਾ ਹੀ ਕੱਢਣਾ ਪਏਗਾ, ਉਸ ਤੋਂ ਬਾਅਦ ਹੀ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਪਾਓਗੇ, ਠੀਕ ਹੈ। ਤਾਂ ਈਟੀਟੀ ਦੇ ਲਈ ਹੁੰਦਾ ਹੈ ਜੀ ਪੀਐਸ ਟੈਟ ਵਨ। ਕਿਹੜਾ ਹੁੰਦਾ ਹੈ ਜੀ? ਪੀਐਸ ਟੈਟ ਵਨ ਹੁੰਦਾ ਹੈ, ਤੇ ਬੀਐਡ ਦੇ ਲਈ ਹੁੰਦਾ ਹੈ ਪੀਐਸ ਟੈਟ ਟੂ, ਠੀਕ ਹੈ।
ਇੰਨੀ ਗੱਲ ਕਲੀਅਰ ਹੈ? ਜੇ ਤੁਹਾਡੇ ਕੋਲ ਤੁਸੀਂ E T T ਕਰ ਲਈ ਤੇ ਤੁਸੀਂ P S TET one clear ਕਰ ਲਿਆ, ਠੀਕ ਹੈ, ਤਾਂ ਫਿਰ ਤੁਸੀਂ ਪੋਸਟਾਂ ਦੇ ਲਈ ਬਿਲਕੁਲ ਐਲੀਜੀਬਲ ਹੋ, ਤੁਸੀਂ ਅਪਲਾਈ ਕਰ ਸਕਦੇ ਹੋ ਨੌਕਰੀ ਦੇ ਲਈ, ਠੀਕ ਹੈ। ਜੇ ਤੁਸੀਂ B.Ed ਕਰ ਲਈ ਤੇ ਤੁਹਾਡਾ P S TET two clear ਹੈ, ਤਾਂ ਤੁਸੀਂ ਵੀ B.Ed ਦੇ ਲਈ ਜਿਹੜਾ ਹੈ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੋ ਗਈ। ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਦੇ ਹਾਂ। ਚੀਜ਼ ਨਾ ਮੰਨ ਕੇ ਚੱਲੋ ਕਿ ਜਿਸ ਦੇ ਵਿੱਚ ਜੋਬ ਸਕੋਪ ਹੈ, ਅਸੀਂ ਉਸ ਦੇ ਵਿੱਚ ਜਿਹੜਾ ਹੈ ਐਡਮਿਸ਼ਨ ਲਵਾਂਗੇ। ਨੋ, ਦੇਖੋ, ਕੰਪੀਟੀਸ਼ਨ ਸਾਰੇ ਕਿਤੇ ਹੈ, ਠੀਕ ਹੈ। ਇਹ ਚੀਜ਼ ਤੁਸੀਂ ਪਹਿਲਾਂ ਹੀ ਕਲੀਅਰ ਰੱਖੋ। ਜੇ ਤੁਸੀਂ ਮਿਹਨਤ ਤੋਂ ਨਹੀਂ ਭੱਜਦੇ, ਤੁਸੀਂ ਮਿਹਨਤ ਕਰ ਰਹੇ ਹੋ, ਤਾਂ ਤੁਸੀਂ ਚਾਹੇ ਫਿਰ E T T ਕਰੋ, ਚਾਹੇ B.Ed ਕਰੋ, ਤੁਸੀਂ ਦੋਨਾਂ ਦੇ ਵਿੱਚ ਕਾਮਯਾਬ ਹੋ ਜਾਓਗੇ, ਠੀਕ ਹੈ। ਜਿਹਦੇ ਵਿੱਚ ਵੀ ਤੁਸੀਂ ਜਾਣਾ ਚਾਹੋਗੇ, ਉਹਦੇ 'ਚ ਹੀ ਕਾਮਯਾਬ ਹੋ ਜਾਓਗੇ ਜੇ ਤੁਸੀਂ ਮਿਹਨਤ ਕਰੋਗੇ। ਜੇ ਉਹੀ ਹੈ ਵੀ ਤੁਸੀਂ ਸਿਰਫ ਇਹ ਦੇਖਣਾ ਚਾਹ ਰਹੇ ਹੋ ਵੀ ਪੋਸਟਾਂ ਕਿਸ ਦੇ ਵਿੱਚ ਵੱਧ ਨੇ, ਸਾਨੂੰ ਘੱਟ ਕਿੱਥੇ ਪੜ੍ਹਨਾ ਪਏਗਾ, ਫਿਰ ਉਹ ਕੰਮ ਜਿਹੜਾ ਦਿੱਕਤ ਵਾਲਾ ਹੋ ਜਾਣਾ ਹੈ, ਠੀਕ ਹੈ। ਤਾਂ ਇਹ ਚੀਜ਼ ਤੁਸੀਂ ਪਹਿਲਾਂ ਹੀ ਆਪਦੇ ਮਾਈਂਡ ਦੇ ਵਿੱਚ ਕਲੀਅਰ ਰੱਖੋ, ਕਿਉਂਕਿ ਦੇਖੋ, ਸਰਕਾਰ ਵੱਲੋਂ ਦੋਨਾਂ ਪੋਸਟਾਂ ਆ ਜਾਣਗੀਆਂ, ਲੇਕਿਨ ਉਹੀ ਹੈ, ਕੰਪੀਟੀਸ਼ਨ ਅੱਗੇ ਅੱਗੇ ਜ਼ਿਆਦਾ ਹੁੰਦਾ ਜਾ ਰਿਹਾ ਹੈ, ਠੀਕ ਹੈ। ਤੁਹਾਨੂੰ ਪਤਾ ਹੈ ਬੇਰੁਜ਼ਗਾਰੀ ਕਿਸ ਹੱਦ ਤੱਕ ਵੱਧ ਚੁੱਕੀ ਹੈ, ਤਾਂ ਉਹ ਚੀਜ਼ਾਂ ਨੂੰ ਵੀ ਤੁਸੀਂ ਨਾਲ ਨਾਲ ਜਿਹੜਾ ਆਪਣਾ ਕਲੀਅਰ ਕਰਕੇ ਚੱਲੋ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਜੀ ਸੈਲਰੀ ਡਿਫਰੈਂਸ ਦੀ। ਸੈਲਰੀ ਡਿਫਰੈਂਸ ਦੀ ਜੇ ਆਪਾਂ ਗੱਲ ਕਰੀਏ, ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਸੱਤਵਾਂ ਕਮਿਸ਼ਨ ਚੱਲ ਰਿਹਾ ਹੈ, ਸੱਤਵਾਂ ਪੇ ਕਮਿਸ਼ਨ। E T T ਦੀ ਜਿਹੜੀ ਬੇਸਿਕ ਆਪਣੀ ਸੈਲਰੀ ਰਹਿੰਦੀ ਹੈ, ਉਹ ਹੈਗੀ ਹੈ ਜੀ ਉਨੱਤੀ ਦੋ ਸੌ, ਜੇ ਆਪਾਂ ਸੱਤਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਦੇਖੀਏ, ਠੀਕ ਹੈ। ਬੇਸਿਕ ਇਹ ਹੈਗੀ ਹੈ ਪਹਿਲੇ ਤਿੰਨ ਸਾਲ, ਪਹਿਲੇ ਤਿੰਨ ਸਾਲ ਦੀ ਆਪਾਂ ਗੱਲ ਕਰ ਰਹੇ ਹਾਂ E T T ਦੀ ਬੇਸਿਕ ਦੀ, ਤਾਂ ਇਹ ਹੈਗੀ ਹੈ ਜੀ ਉਨੱਤੀ ਦੋ ਸੌ। ਜੇ ਆਪਾਂ ਉੱਥੇ ਹੀ B.Ed ਦੀ ਗੱਲ ਕਰੀਏ ਤਾਂ ਇਹਨਾਂ ਦੀ ਹੈਗੀ ਹੈ ਜੀ ਚੌਂਤੀ ਹਜ਼ਾਰ ਕੁਛ ਸਮਥਿੰਗ, ਠੀਕ ਹੈ। ਤਾਂ ਇਹਨਾਂ ਦੋਨਾਂ ਦੇ ਵਿੱਚ ਤੁਹਾਨੂੰ ਡਿਫਰੈਂਸ ਜਿਹੜਾ I hope clear ਹੋ ਗਿਆ ਹੋਵੇਗਾ। ਉਸ ਤੋਂ ਬਾਅਦ ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਿਓ ਵੀ ਜੇ ਤੁਸੀਂ E T T ਕਰਨੀ ਹੈ ਤਾਂ ਤੁਸੀਂ ਪਲੱਸ ਟੂ ਦੇ ਵਿੱਚ, ਸੋਰੀ, ਬੀ ਏ ਦੇ ਵਿੱਚ ਕੋਈ ਵੀ ਸਬਜੈਕਟ ਲਿਆ ਹੋਵੇ, ਪਲੱਸ ਟੂ ਦੇ ਵਿੱਚ ਕੋਈ ਵੀ ਸਬਜੈਕਟ ਲਿਆ ਹੋਵੇ, ਤੁਸੀਂ ਤਾਂ ਵੀ ਕਰ ਸਕਦੇ ਹੋ। ਲੇਕਿਨ ਜੇ ਤੁਸੀਂ B.Ed ਕਰਨੀ ਹੈ ਤਾਂ ਤੁਹਾਨੂੰ ਇੱਕ ਜਿਹੜਾ ਸਬਜੈਕਟ ਕੰਬੀਨੇਸ਼ਨ ਬਣਾਉਣਾ ਪਏਗਾ, ਠੀਕ ਹੈ। ਉਹਦੇ 'ਤੇ ਮੈਂ ਇੱਕ ਸੈਪਰੇਟ ਵੀਡੀਓ ਬਣਾਵਾਂਗੀ, ਉਸ ਦੇ ਵਿੱਚ ਤੁਸੀਂ ਜਿਹੜੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਕਲੀਅਰ ਹੋ ਜਾਣਗੀਆਂ। B.Ed ਦੇ ਵਿੱਚ ਦੇਖੋ, ਮੰਨ ਲਓ ਤੁਸੀਂ ਐਸ ਐਸ ਟੀ ਦਾ ਟੀਚਰ ਬਣਨਾ ਹੈ, ਠੀਕ ਹੈ, ਜਾਂ ਤੁਸੀਂ ਮੈਥ ਦਾ ਟੀਚਰ ਬਣਨਾ ਹੈ, ਤਾਂ ਓਬਵੀਅਸ ਜਿਹੀ ਗੱਲ ਹੈ ਕਿ ਤੁਸੀਂ ਉਹ ਸਬਜੈਕਟ ਗ੍ਰੈਜੂਏਸ਼ਨ ਦੇ ਵਿੱਚ ਪੜ੍ਹਿਆ ਹੋਣਾ ਚਾਹੀਦਾ ਹੈ। ਜੇ ਤੁਸੀਂ ਇੰਗਲਿਸ਼ ਦੇ ਟੀਚਰ ਬਣਨਾ ਹੈ ਤਾਂ ਤੁਸੀਂ ਉਹ ਇੰਗਲਿਸ਼ ਜਿਹੜੀ ਹੈ ਬੀ ਏ ਦੇ ਵਿੱਚ ਕੀਤੀ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ B.Ed ਦੇ ਵਿੱਚ ਕਰਕੇ ਉਸ ਸਬਜੈਕਟ ਦਾ ਜਿਹੜਾ ਕਹਿ ਲਓ ਮਾਸਟਰਸ ਹੋ ਸਕੋਗੇ, ਠੀਕ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਧਿਆਨ ਦੇ ਵਿੱਚ ਰੱਖਿਓ ਕਿ ਇਸ ਦਾ ਜਿਹੜਾ ਸਬਜੈਕਟ ਕੰਬੀਨੇਸ਼ਨ ਹੈ ਉਹ ਮੇਨ ਹੈ। ਇਹਦੇ 'ਤੇ ਮੈਂ ਇੱਕ ਸੈਪਰੇਟ ਵੀਡੀਓ ਬਣਾਵਾਂਗੀ ਕਿ ਕਿਹੜੇ ਕਿਹੜੇ ਸਬਜੈਕਟ ਤੁਹਾਡੇ ਕੋਲ ਹੋਣੇ ਚਾਹੀਦੇ ਨੇ, ਠੀਕ ਹੈ। ਤਾਂ ਉਹ ਜਿਹੜੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਿਓ। ਉਸ ਤੋਂ ਬਾਅਦ ਅੱਗੇ ਵਧਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਪੰਜਾਬ ਦੇ ਟੀਚਿੰਗ ਐਗਜ਼ਾਮਸ ਨੂੰ ਲੈ ਕੇ, ਸਰਕਾਰੀ ਭਰਤੀਆਂ ਨੂੰ ਲੈ ਕੇ ਤੁਹਾਨੂੰ ਕੋਈ ਵੀ ਅਪਡੇਟ ਚਾਹੀਦੀ ਹੈ ਤਾਂ ਇਸ ਚੈਨਲ ਦੇ ਨਾਲ ਜ਼ਰੂਰ ਜੁੜੋ। ਬਿਲਕੁਲ ਫ੍ਰੀ ਆਫ ਕੋਸਟ ਤੁਹਾਨੂੰ ਇਸ ਚੈਨਲ ਤੋਂ ਜਿਹੜੀ ਹੈ ਜਾਣਕਾਰੀ ਟਾਈਮ ਟੂ ਟਾਈਮ ਮਿਲਦੀ ਰਹਿੰਦੀ ਹੈ। ਇਸ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, Telegram group ਨਾਲ ਜ਼ਰੂਰ ਜੁੜੋ, ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤਾਂ ਵਧਦੇ ਹਾਂ ਜੀ ਆਪਾਂ ਅੱਗੇ ਨੈਕਸਟ ਸਟੈਪ ਵੱਲ। ਹੁਣ ਕੁਐਸਚਨ ਆਉਂਦਾ ਜੀ ਕਿ ਵਿਚ ਕੋਰਸ is better?
ਹੁਣ ਮੈਂ ਤੁਹਾਨੂੰ ਇੱਕ ਇੱਥੇ ਐਡਵਾਈਸ ਦੇਣਾ ਚਾਹਾਂਗੀ, ਠੀਕ ਹੈ। ਐਡਵਾਈਸ ਇਹ ਹੈ ਕਿ ਜੇ ਤੁਸੀਂ ਦੋਨੋਂ ਹੀ ਕੋਰਸਿਸ ਨੂੰ ਸਾਹਮਣੇ ਆਹਮਣੇ ਬਰਾਬਰ ਬਿਲਕੁਲ ਲੈ ਕੇ ਚੱਲੋ, ਠੀਕ ਹੈ, ਤਾਂ ਤੁਹਾਨੂੰ ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ ਕਿ ਤੁਹਾਡਾ ਇੰਟਰਸਟ ਕਿਸ ਚੀਜ਼ ਦੇ ਵਿੱਚ ਹੈ। ਤੁਸੀਂ ਛੋਟੇ ਬੱਚਿਆਂ ਨੂੰ ਪੜ੍ਹਾ ਕੇ ਜ਼ਿਆਦਾ ਖੁਸ਼ ਹੋ ਜਾਂ ਤੁਸੀਂ ਵੱਡੇ ਬੱਚਿਆਂ ਨੂੰ ਪੜ੍ਹਾ ਕੇ ਖੁਸ਼ ਹੋ, ਠੀਕ ਹੈ। ਜੇ ਤੁਹਾਨੂੰ ਇਹ ਚੀਜ਼ ਕਲੀਅਰ ਹੈ ਤਾਂ ਆ ਮੈਨੂੰ ਨਹੀਂ ਲੱਗਦਾ ਕਿ ਤੁਹਾਡਾ ਕੋਈ ਹੋਰ ਡਾਊਟ ਜਿਹੜਾ ਰਹਿ ਰਹਿ ਜਾਊਗਾ, ਠੀਕ ਹੈ। ਜੇ ਤੁਸੀਂ ਚਾਹੁੰਦੇ ਹੋ ਵੀ ਨਹੀਂ, ਮੇਰੇ ਤੋਂ ਛੋਟੇ ਬੱਚੇ ਹੈਂਡਲ ਨਹੀਂ ਹੁੰਦੇ ਪ੍ਰਾਇਮਰੀ ਦੇ, then ਤੁਸੀਂ ਬੀਐਡ ਵੱਲ ਜਾਓ, ਠੀਕ ਹੈ। ਤੁਸੀਂ ਆਪਣੇ ਮੇਨ ਜਿਹੜਾ ਇੰਟਰਸਟ ਨੂੰ ਦੇਖੋ, ਠੀਕ ਹੈ, ਕਿਉਂਕਿ ਬਹੁਤ ਸਾਰੇ ਟੀਚਰਸ ਅਸੀਂ ਦੇਖੇ ਨੇ ਕਿ ਉਹ ਬੀਐਡ ਦੇ ਵਿੱਚ ਆ ਗਏ, ਲੇਕਿਨ ਉਹਨਾਂ ਤੋਂ ਬੱਚੇ ਹੈਂਡਲ ਨਹੀਂ ਹੁੰਦੇ ਹੈਗੇ, ਠੀਕ ਹੈ। ਜੇ ਉਹ ਈਟੀਟੀ ਕਰ ਰਹੇ ਨੇ, ਉਹਨਾਂ ਦਾ ਇੰਟਰਸਟ ਨਹੀਂ ਹੁੰਦਾ ਹੈਗਾ। ਤਾਂ ਇਸ ਕਰਕੇ ਸਭ ਤੋਂ ਵੱਡੀ ਗੱਲ ਹੈ ਇੰਟਰਸਟ। ਨੌਕਰੀ ਤੁਹਾਨੂੰ ਦੋਨਾਂ ਵਿੱਚ ਮਿਲ ਜੇਗੀ, ਇਹੋ ਜਿਹੀ ਗੱਲ ਨਹੀਂ। ਜੇ ਤੁਸੀਂ ਪੜ੍ਹੋਗੇ, ਨੌਕਰੀ ਤੁਹਾਨੂੰ ਦੋਨਾਂ ਵਿੱਚ ਹੀ ਮਿਲ ਜਾਣੀ ਹੈ, ਤੁਸੀਂ ਕੋਈ ਵੀ ਕੋਰਸ ਕਰ ਲਓ, ਠੀਕ ਹੈ। ਲੇਕਿਨ ਗੱਲ ਉਹੀ ਹੈ, ਜੇ ਤੁਹਾਡਾ ਉਸ ਚੀਜ਼ ਦੇ ਵਿੱਚ ਇੰਟਰਸਟ ਨਹੀਂ ਹੈਗਾ ਤਾਂ ਤੁਸੀਂ ਅੱਜ ਨਹੀਂ ਕੱਲ੍ਹ ਨੂੰ ਉਹ ਚੀਜ਼ ਦੇ ਲਈ ਜਿਹੜਾ ਹੈ ਪਛਤਾਉਣ ਲੱਗ ਜਾਂਦੇ ਹੋ। ਤਾਂ ਇਸ ਕਰਕੇ ਇਸ ਚੀਜ਼ ਨੂੰ ਜਿਹੜਾ ਧਿਆਨ ਦੇ ਵਿੱਚ ਰੱਖਿਓ। ਇੱਕ ਹੋਰ ਕੁਐਸਚਨ ਹੁੰਦਾ ਜਿਹੜਾ ਬਹੁਤ ਸਾਰੇ ਕੈਂਡੀਡੇਟਸ ਪੁੱਛਦੇ ਨੇ ਕਿ ਜਿਹੜੇ ਬੀਐਡ ਵਾਲੇ ਨੇ, ਮੰਨ ਲਓ ਬੀਐਡ ਕਰ ਲਈ, ਠੀਕ ਹੈ, ਅਤੇ ਈਟੀਟੀ ਦੀਆਂ ਪੋਸਟਾਂ ਆਈਆਂ ਹੋਈਆਂ ਨੇ, ਕੀ ਬੀਐਡ ਵਾਲੇ ਈਟੀਟੀ ਦੇ ਲਈ ਅਪਲਾਈ ਕਰ ਸਕਦੇ ਨੇ? ਇਹ ਬਹੁਤ ਸਾਰੇ ਕੈਂਡੀਡੇਟਸ ਅਕਸਰ ਪੁੱਛਦੇ ਨੇ। ਦੇਖੋ, ਇਹ ਗੱਲ ਮੈਂ ਤੁਹਾਨੂੰ ਕਲੀਅਰ ਅਤੇ ਸਾਫ਼ ਸ਼ਬਦਾਂ ਦੇ ਵਿੱਚ ਕਹਿ ਰਹੀ ਹਾਂ, ਨਾਟ ਐਲੀਜੀਬਲ, ਠੀਕ ਹੈ। ਪਹਿਲਾਂ ਬਹੁਤ ਟਾਈਮ ਪਹਿਲਾਂ ਹੁੰਦਾ ਸੀ ਕਿ ਉਹ ਅਪਲਾਈ ਕਰ ਸਕਦੇ ਸੀ, ਲੇਕਿਨ ਹੁਣ ਤੁਸੀਂ ਜਿਹੜਾ ਹੈ ਤੁਹਾਨੂੰ ਪਤਾ ਸੁਪਰੀਮ ਕੋਰਟ ਵੱਲੋਂ ਵੀ ਆਰਡਰ ਆਏ ਨੇ, ਠੀਕ ਹੈ। ਲੇਕਿਨ ਹੁਣ ਜਿਹੜਾ ਹੈ ਬੀਐਡ ਵਾਲੇ ਈਟੀਟੀ ਦੇ ਲਈ ਜਿਹੜਾ ਹੈ ਅਪਲਾਈ ਨਹੀਂ ਕਰ ਸਕਦੇ। ਈਟੀਟੀ ਦੀਆਂ ਅਲੱਗ ਪੋਸਟਾਂ ਨੇ, ਬੀਐਡ ਇੱਕ ਅਲੱਗ ਕੋਰਸ ਹੈ, ਈਟੀਟੀ ਇੱਕ ਅਲੱਗ ਕੋਰਸ ਹੈ, ਠੀਕ ਹੈ। ਤਾਂ ਇਹ ਚੀਜ਼ ਪਹਿਲਾਂ ਹੀ ਕਲੀਅਰ ਰੱਖਿਓ, ਕਿਉਂਕਿ ਬਹੁਤ ਸਾਰੇ ਕੈਂਡੀਡੇਟਸ ਅਕਸਰ ਕੀ ਕਰਦੇ ਨੇ, ਉਹਨਾਂ ਨੂੰ ਕੋਈ ਮਿਸਗਾਈਡ ਕਰ ਦਿੰਦਾ ਹੈ ਕਿ ਜੇ ਤੁਸੀਂ ਬੀਐਡ ਕਰੋਗੇ ਤਾਂ ਤੁਸੀਂ ਮਾਸਟਰ ਕੈਡਰ ਤਾਂ ਬਣ ਹੀ ਸਕਦੇ ਹੋ, ਮਾਸਟਰ ਕੈਡਰ ਦੀਆਂ ਪੋਸਟਾਂ ਨਹੀਂ ਆਈਆਂ ਤਾਂ ਤੁਸੀਂ ਈਟੀਟੀ 'ਚ ਜਾ ਸਕਦੇ ਹੋ। ਨੋ, ਇਹ ਨਹੀਂ ਹੁੰਦਾ ਹੈਗਾ। ਇਹ ਰੂਲ ਚੇਂਜ ਹੋ ਚੁੱਕਿਆ, ਹੁਣ ਬੀਐਡ ਵਾਲੇ ਜਿਹੜਾ ਈਟੀਟੀ ਦੇ ਲਈ ਅਪਲਾਈ ਨਹੀਂ ਕਰ ਸਕਦੇ, ਠੀਕ ਹੈ ਜੀ। ਤਾਂ I hope ਤੁਹਾਡੇ ਓਵਰਆਲ ਜਿੰਨੇ ਵੀ ਡਾਊਟ ਸੀਗੇ ਇਸ ਵੀਡੀਓ ਦੇ ਵਿੱਚ ਕਲੀਅਰ ਹੋ ਗਏ ਹੋਣੇ। ਬਾਕੀ ਫਿਰ ਵੀ ਤੁਹਾਡਾ ਕੋਈ ਵੀ ਪੁਆਇੰਟ ਕਿਸੇ ਵੀ ਚੀਜ਼ ਨੂੰ ਲੈ ਕੇ ਤੁਹਾਨੂੰ ਹਲੇ ਵੀ ਕਨਫਿਊਜ਼ਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਤੁਸੀਂ ਆਪਣੇ ਜਿਹੜੇ ਵੈਲਿਊਏਬਲ ਓਪੀਨੀਅਨ ਨੇ ਉਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਸਾਂਝੇ ਕਰੋ। ਇਹ ਵੀਡੀਓ ਇੱਕ ਤਰੀਕੇ ਨਾਲ ਤੁਹਾਡੇ ਲਈ ਰੋਡ ਮੈਪ ਦਾ ਕੰਮ ਕਰੇਗੀ, ਤੁਸੀਂ ਕਿੱਧਰ ਜਾਣਾ ਚਾਹੁੰਦੇ ਹੋ ਉਸ ਅਕੋਰਡਿੰਗ ਹੀ ਇਹ ਵੀਡੀਓ ਜਿਹੜੀ ਹੈ ਓਵਰਆਲ ਬਣਾਈ ਗਈ ਹੈ, ਠੀਕ ਹੈ। ਇਹ ਵੀਡੀਓ ਹੈਲਪਫੁਲ ਰਹੀ ਹੋਏਗੀ। ਬਾਕੀ ਦੇਖੋ, ਜੇ ਆਪਾਂ ਗੱਲ ਕਰ ਲਈਏ ਕਿ ਈਟੀਟੀ ਦੇ ਵਿੱਚ ਕਿਹੜੇ ਕਿਹੜੇ ਸਬਜੈਕਟ ਪੜ੍ਹਨੇ ਪੈਂਦੇ ਨੇ, ਬੀਐਡ ਦੇ ਵਿੱਚ ਕਿਹੜੇ ਕਿਹੜੇ ਸਬਜੈਕਟ ਹੁੰਦੇ ਨੇ, ਠੀਕ ਹੈ, ਤਾਂ ਉਹ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਮੇਨ ਆਪਾਂ ਨੇ ਇਸ ਕਰਕੇ ਇਹ ਚੀਜ਼ ਵੀਡੀਓ ਬਣਾਈ ਸੀ ਤਾਂ ਕਿ ਕੈਂਡੀਡੇਟਸ ਪਹਿਲਾਂ ਇਹ ਕਲੀਅਰ ਕਰ ਸਕਣ ਕਿ ਅਸੀਂ ਕਿਸ ਰਾਹ ਵੱਲ ਜਾਣਾ ਹੈ। ਜੇ ਤੁਹਾਨੂੰ ਪਤਾ ਹੋਊਗਾ ਕਿ ਅਸੀਂ ਖੱਬੇ ਪਾਸੇ ਵੱਲ ਜਾਣਾ ਹੈ, ਠੀਕ ਹੈ, ਤਾਂ ਤੁਹਾਨੂੰ ਪਹਿਲਾਂ ਉਹ ਪਤਾ ਤਾਂ ਹੋਣਾ ਚਾਹੀਦਾ ਕਿ ਇਹ ਰਾਹ ਕਿੱਧਰ ਨੂੰ ਜਾਂਦਾ ਹੈ, ਠੀਕ ਹੈ। ਅੱਗੇ ਜਾ ਕੇ ਕਿਹੜੀਆਂ ਕਿਹੜੀਆਂ ਚੀਜ਼ਾਂ ਮਿਲਣਗੀਆਂ ਉਹ ਬਾਅਦ ਦੀ ਗੱਲ ਹੈ, ਪਹਿਲਾਂ ਤੁਹਾਨੂੰ ਕਲੀਅਰ ਹੋਣਾ ਚਾਹੀਦਾ ਵੀ ਅਸੀਂ ਇਸ ਸਾਈਡ ਜਾਣਾ ਹੈ ਜਾਂ ਇਸ ਸਾਈਡ ਜਾਣਾ ਹੈ, ਕਿਉਂਕਿ ਬਹੁਤ ਸਾਰੇ ਕੈਂਡੀਡੇਟਸ ਜਦੋਂ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ, ਉਹ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਕਿ ਨਹੀਂ, ਅਸੀਂ ਗਲਤ ਰਾਹ ਚੁਣ ਲਿਆ, ਠੀਕ ਹੈ। ਤਾਂ ਇਹ ਚੀਜ਼ ਨੂੰ ਖਾਸ ਤੌਰ 'ਤੇ ਧਿਆਨ ਦੇ ਵਿੱਚ ਰੱਖਿਓ ਸੋਚ ਵਿਚਾਰ ਕੇ ਹੀ, ਕਿਉਂਕਿ ਦੇਖੋ ਹੁਣ ਟਾਈਮ ਇਹੋ ਜਿਹਾ ਹੋ ਗਿਆ, ਤੁਹਾਨੂੰ ਪਤਾ ਹੈ ਕਿ ਹੁਣ ਨੌਕਰੀਆਂ ਜਿਹੜੀਆਂ ਨੇ ਬਹੁਤ ਰੇਅਰ ਦੇਖਣ ਨੂੰ ਮਿਲਦੀਆਂ ਨੇ ਅਤੇ ਅੱਜ ਦੇ ਟਾਈਮ ਦੇ ਵਿੱਚ ਸਰਕਾਰੀ ਨੌਕਰੀ ਲੈਣੀ ਬਹੁਤ ਵੱਡੀ ਗੱਲ ਹੋ ਚੁੱਕੀ ਹੈ, ਠੀਕ ਹੈ। ਜਿਸ ਹਿਸਾਬ ਨਾਲ ਹੁਣ ਕੰਪੀਟੀਸ਼ਨ ਵੱਧਦਾ ਜਾ ਰਿਹਾ ਹੈ, ਬੇਰੁਜ਼ਗਾਰੀ ਵੱਧਦੀ ਜਾ ਰਹੀ ਹੈ, ਉਸ ਚੀਜ਼ ਨੂੰ ਦੇਖਦੇ ਹੋਏ, ਠੀਕ ਹੈ। ਲੇਕਿਨ ਗੱਲ ਉਹੀ ਹੈ ਵੀ ਜੇ ਤੁਸੀਂ ਇੱਕ ਆਪਣਾ ਪਹਿਲਾਂ ਹੀ ਤੋਂ ਹੀ ਮਾਇੰਡ ਕਲੀਅਰ ਕਰਕੇ ਰੱਖੋਗੇ ਤਾਂ ਤੁਹਾਨੂੰ ਕੋਈ ਵੀ ਦਿੱਕਤ ਜਿਹੜੀ ਆ ਉਹ ਨਹੀਂ ਆਉਣ ਵਾਲੀ ਹੈਗੀ, ਠੀਕ ਹੈ ਜੀ। ਤਾਂ I hope ਤੁਹਾਡੇ ਸਾਰੇ ਡਾਊਟਸ ਜਿਹੜੇ ਨੇ ਕਲੀਅਰ ਹੋ ਗਏ ਹੋਣੇ। ਮਿਲਦੇ ਹਾਂ ਜੀ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.